ਉਹ ਬਾਈ ਕਹਿੰਦੇ ਕੀ ਹੋ ਗਿਆ, ਕਮਾਲ ਹੋ ਗਿਆ, ਕਮਾਲ। ਇੰਡੀਆ ਦੀ ਟੀਮ ਜਿਹੜੀ ਕਿ ਆਹ test ਮੈਚ ਲੱਗ ਰਿਹਾ ਸੀਗਾ ਹਾਰ ਜੂਗੀ, ਪਰ ਫਿਰ ਵੀ ਦੇਖੋ ਇੰਡੀਆ ਟੀਮ ਨੇ ਕਮਾਲ ਕਰਤਿਆ। ਲਗਭਗ ਲਗਭਗ ਹੁਣ ਜਿੱਤਣ ਦੇ ਕਗਾਰ ਤੇ ਆ, ਜਿਹੜੀ ਕ੍ਰਿਸ ਵੋਕਸ ਇੰਜਰਡ ਨੇ ਤੇ ਕ੍ਰਿਸ ਵੋਕਸ ਹੁਣ ਜਦ ਬੈਟਿੰਗ ਕਰਨ ਆਉਂਗੇ ਨਾ, ਹੋ ਸਕਦਾ ਹੈ ਉਹਨੂੰ ਯਾਰਕਰ ਮਾਰ ਕੇ ਜਾਂ ਕਿੱਦਾਂ ਵੀ ਕਰਕੇ ਆਊਟ ਕਰਿਆ ਜਾ ਸਕਦਾ ਹੈ। ਗਸ ਅਟਕਿੰਸਨ ਜਿਹੜੇ ਥੋੜ੍ਹੀ ਬਹੁਤੀ ਬੈਟਿੰਗ ਕਰ ਸਕਦੇ ਆ, ਪਰ ਫਿਰ ਵੀ ਇੰਡੀਆ ਟੀਮ ਨੂੰ ਮੋਸਟਲੀ ਮਤਲਬ 90% ਚਾਂਸ ਹੁਣ ਇੰਡੀਆ ਟੀਮ ਦੇ ਬਣ ਗਿਆ ਇਸ test ਮੈਚ ਨੂੰ ਜਿੱਤਣੇ ਦੇ। ਪ੍ਰਸਿੱਧ ਕ੍ਰਿਸ਼ਨਾ ਨੇ ਲਾਸਟ ਬਾਲ ਦੇ ਉੱਤੇ ਬੋਲਡ ਆਊਟ ਕਰਤਿਆ ਤੇ ਮੁਹੰਮਦ ਸਿਰਾਜ ਜਿਹੜੇ ਕਿ ਐਨ ਤਕੜੀ ਫਾਰਮ ਦੇ ਵਿੱਚ ਨਜ਼ਰ ਆ ਰਹੇ ਆ। ਬਾਈ ਹੁਣ ਕਮਾਲ ਕਰਤੀ ਇੰਡੀਆ ਟੀਮ ਵਾਲਿਆਂ ਨੇ, ਕਮਾਲ ਕਰਤਿਆ। ਸਾਰੇ ਜਣੇ ਸਟੇ ਟਿਊਨਡ ਹੋ ਜਾਓ, ਮੈਚ ਦੇਖੋ, ਜੋ ਕਿ ਇੱਕ ਬਹੁਤ ਬੜਾ ਪਲ ਹੋ ਸਕਦਾ ਹੈ ਇਸ ਮੈਚ ਦਾ। ਹੋ ਸਕਦਾ ਹੈ ਕਿ ਇੰਡੀਆ ਟੀਮ ਇੱਥੇ ਜਿੱਤ ਜਾਏ, ਕਿਉਂਕਿ ਚਾਂਸਸ ਤੇ ਬਹੁਤ ਜ਼ਿਆਦਾ ਹਾਈ ਨੇ। ਤੇ India team, well done Indian team, ਬਹੁਤ ਜ਼ਿਆਦਾ ਐਪਰੀਸ਼ੀਏਟ ਕਰਨਾ ਬਣਦਾ ਇੰਡੀਅਨ ਟੀਮਸ ਦੇ ਬੋਲਰਸ ਨੂੰ। ਹਾਲਾਂਕਿ ਨਵੀਂ ਬਾਲ ਵੀ ਨਹੀਂ ਹੈ ਜੀ, ਕਿਉਂਕਿ ਪੁਰਾਣੀ ਬਾਲ ਨਾਲ ਹੀ ਉਹ ਕੰਮ ਹੋ ਰਿਹਾ ਜਿਹੜਾ ਹੋਣਾ ਚਾਹੀਦਾ। ਤੇ ਇੰਡੀਆ ਟੀਮ ਹੁਣ ਮੁਹੰਮਦ ਸਿਰਾਜ, ਗਸ ਅਟਕਿੰਸਨ ਸਟ੍ਰਾਈਕ ਪਾਉਂਗੇ, ਤੇ ਗਸ ਅਟਕਿੰਸਨ ਹੁਣ ਟਰਾਈ ਕਰੂੰਗੇ ਕਿ ਹੁਣ ਮੈਂ ਬੜੇ ਸ਼ਾਟ ਮਾਰਾਂ ਤੇ ਮੈਚ ਨੂੰ ਜਲਦੀ ਤੋਂ ਜਲਦੀ ਖਤਮ ਕਰਾਂ, ਕਿਉਂਕਿ ਕ੍ਰਿਸ ਵੋਕਸ ਨੂੰ ਤਾਂ ਉਹ ਸਟ੍ਰਾਈਕ ਦੇ ਨਹੀਂ ਸਕਦੇ, ਕਿਉਂਕਿ ਕ੍ਰਿਸ ਵੋਕਸ ਲੈਫਟੀ ਬੈਟਰ ਦੇ ਤੌਰ 'ਤੇ ਖੇਲਣਾ ਆਉਂਦੇ, ਕਿਉਂਕਿ ਲੈਫਟ ਰਾਈਟ ਮਤਲਬ ਲੈਫਟੀ ਬੈਟਸਮੈਨ ਦਾ ਸਟਾਂਸ ਲੈ ਕੇ ਖੇਲੋ ਨੇ, ਰਾਈਟ ਹੈਂਡ ਨਾਲ ਬੈਟ ਫੜ ਜੇ, ਕਿਉਂਕਿ ਹੁਣ ਜਿਹੜੀ ਉਹਨਾਂ ਦੀ ਲੈਫਟ ਬਾਂਹ ਦੇ ਵਿੱਚ, ਸ਼ੋਲਡਰ ਦੇ ਵਿੱਚ ਇੰਜਰੀ ਹੋ ਰੱਖੀ ਆ। ਤੇ ਇੰਡੀਆ ਟੀਮ ਬਾਈ ਮਤਲਬ ਕਿੱਥੇ ਲੱਗ ਰਿਹਾ ਹੈ ਕਿ ਹਾਂ ਇਹ ਮੈਚ ਬਿਲਕੁਲ ਬਿਲਕੁਲ ਬਣਿਆ ਹੋਇਆ। ਸ਼ੁਭਮਨ ਗਿੱਲ ਬਹੁਤ ਜ਼ਿਆਦਾ ਇੰਟਰਸਟਿੰਗ ਨਜ਼ਰ ਆ ਰਿਹਾ। ਕ੍ਰਿਸ ਵੋਕਸ ਦੀ ਵੀ ਤਾਰੀਫ ਕਰਨੀ ਬਣਦੀ ਹੈ ਕਿ ਇੰਜਰਡ ਹੋਣ ਦੇ ਬਾਵਜੂਦ ਵੀ ਆਪਣੀ ਟੀਮ ਵਾਸਤੇ ਖੜ੍ਹੇ ਆ, ਬਹੁਤ ਜ਼ਿਆਦਾ ਐਪਰੀਸ਼ੀਏਟ ਹੋਣਾ ਚਾਹੀਦਾ ਇਹਨਾਂ ਨੂੰ ਵੀ। ਜਿੱਦਾਂ ਰਿਸ਼ਭ ਪੰਤ ਆਏ ਸੀਗੇ, ਉਸੇ ਤਰ੍ਹਾਂ ਕ੍ਰਿਸ ਵੋਕਸ ਵੀ ਇੰਜਰ ਦੇ ਦੌਰਾਨ ਆਏ ਸੀਗੇ, ਤਾਂ ਕ੍ਰਿਸ ਵੋਕਸ ਆਪਣੀ ਟੀਮ ਵਾਸਤੇ ਖੜ੍ਹਿਆ ਤੇ ਦੋਨੋਂ ਟੀਮਾਂ ਨੇ ਆਪਣਾ ਪੂਰਾ ਪੂਰਾ ਜ਼ੋਰ ਲਗਾ ਰੱਖਿਆ ਹੈ ਬਾਈ। ਮਤਲਬ ਸਿਰੇ ਵਾਲੀ ਗੱਲ ਹੋਈ ਪਈ ਆ, ਸਿਰੇ ਵਾਲੀ ਗੱਲ, ਦੇਖਣ ਵਾਲਾ ਟਾਈਮ ਹੈ। ਸਾਰੇ ਜਣੇ ਜੁੜ ਜਾਓ ਬਾਈ ਲਾਈਵ ਸਟ੍ਰੀਮਿੰਗ ਦੇ ਉੱਪਰ ਪੰਜਾਬੀ ਕਮੈਂਟਰੀ ਤੇ। ਮੁਹੰਮਦ ਸਿਰਾਜ ਅਜ ਪਹਿਲੀ ਗੇਂਦ ਲੈ ਕੇ ਸਾਹਮਣੇ ਆਉਂਦੇ ਗਸ ਅਟਕਿੰਸਨ ਨੂੰ, ਫੁੱਲ ਲੈਂਥ ਦੀ ਗੇਂਦ ਉਹ ਥਰਡ ਮੈਨ ਦੀ ਤਰਫ ਪਲੇ ਕਰਿਆ ਹੈ ਥੋੜ੍ਹਾ ਜਿਹਾ, ਬਟ ਠੀਕ ਹੈ, ਇਸ ਬਾਲ ਦੇ ਉੱਪਰ ਰਨ ਦਾ ਮਨ ਲੱਗਦਾ ਗਸ ਅਟਕਿੰਸਨ ਵੈਸੇ ਵੀ ਨਹੀਂ ਲਾਉਂਗੇ, ਕਿਉਂਕਿ ਜਾਂ ਰਨ ਲੈਣ ਜਾਂਦੇ ਆ ਤਾਂ ਕ੍ਰਿਸ ਵੋਕਸ ਨੂੰ ਸਾਹਮਣਾ ਕਰਨਾ ਪੈਣਾ, ਸਟ੍ਰਾਈਕ ਆਉਣਾ ਪੈਣਾ ਤੇ ਉੱਥੇ ਤੋਂ ਥੋੜ੍ਹਾ ਜਿਹਾ ਚਾਂਸਸ ਬਣ ਸਕਦੇ ਆ ਆਊਟ ਹੋਣੇ ਦੇ। ਤੇ ਇੰਡੀਆ ਟੀਮ ਬਹੁਤ ਜ਼ਿਆਦਾ ਖੁਸ਼, ਕਮੈਂਟੇਟਰ ਬਹੁਤ ਜ਼ਿਆਦਾ ਖੁਸ਼, ਪੂਰਾ ਕਰਾਊਡ ਬਹੁਤ ਜ਼ਿਆਦਾ ਖੁਸ਼ ਤੇ ਮੈਂ ਵੀ ਬਹੁਤ ਜ਼ਿਆਦਾ ਖੁਸ਼। ਬਹੁਤ ਜ਼ਿਆਦਾ ਸਵਾਦ ਵਾਲਾ ਮੈਚ ਹੈ। ਮੁਹੰਮਦ ਸਿਰਾਜ, ਪੂਰਾ ਇੰਡੀਅਨ ਕਰਾਊਡ ਸਪੋਰਟ ਕਰ ਰਿਹਾ, ਚੀਅਰ ਕਰ ਰਿਹਾ ਇੰਡੀਆ ਟੀਮ ਨੂੰ ਤੇ ਮੁਹੰਮਦ ਸਿਰਾਜ ਆਪਣਾ ਪੂਰਾ ਜਿੰਨਾ ਵੀ ਐਕਸਪੀਰੀਅੰਸ ਹੈ, ਜਿੰਨਾ ਵੀ ਦਮ ਖਮ ਹੈ, ਜਿੰਨਾ ਵੀ ਉਹਨਾਂ ਕੋਲ ਟੈਲੈਂਟ ਹੈ, ਸਾਰਾ ਚੋਕ ਰਹੇ ਆ ਤੇ ਜਿਹੜਾ ਇੰਗਲੈਂਡ ਕਰਾਊਡ ਆ, ਉਹਨਾਂ ਦੇ ਤਾਂ ਸਿਰਾਂ 'ਤੇ ਹੱਥ ਰੱਖਦੇ ਆ ਬਈ। ਮਤਲਬ ਇੰਡੀਆ ਟੀਮ ਹੁਣ ਟੌਪ ਆ ਰੱਖਿਆ, ਐਨ ਪੂਰਾ ਪੂਰਾ ਮਾਮਲਾ ਫਿੱਟ ਬੈਠ ਰੱਖਿਆ ਹੈ। ਦੇਖਦੇ ਹਾਂ ਹੁਣ ਕੀ ਬਣਦਾ ਏ। ਉਹ ਗਸ ਐਟਕਿੰਸਨ ਨੇ ਉੱਪਰ ਦੀ ਬਾਲ ਸੀਗੀ, ਸਲੋਟ ਸਵੀਪ ਦੇ ਤੌਰ ਨਾਲ ਸਿੱਧੀ ਖਿੱਚਤੀ ਆ, ਫੀਲਡਰ ਥੋੜ੍ਹਾ ਜਿਹਾ ਉੱਪਰ ਸੀਗਾ, ਇਸ ਦੀ ਵਜ੍ਹਾ ਕਰਕੇ ਸਿਕਸ ਹੋ ਗਿਆ। ਆਕਾਸ਼ਦੀਪ ਬਾਉਂਡਰੀ ਦੇ ਉੱਤੇ ਤੈਨਾਤ ਸੀ, ਛੱਕਾ ਮਿਲ ਗਿਆ ਹੈ ਬਾਈ। ਮਤਲਬ ਹੁਣ ਜਿਹੜੀ ਲੀਡ ਆ ਉਹ ਘੱਟ ਕੇ 11 ਰਨਾਂ ਦੀ ਰਹਿ ਗਈ ਹੈ ਤੇ ਮੁਹੰਮਦ ਸਿਰਾਜ ਬਹੁਤ ਜ਼ਿਆਦਾ ਪਰੇਸ਼ਾਨ, ਦੁਖੀ ਤੇ ਇੰਗਲੈਂਡ ਦਾ ਕਰਾਊਡ ਥੋੜ੍ਹਾ ਜਿਹਾ ਖੁਸ਼ ਹੁੰਦਾ ਹੋਇਆ। ਕਾਫੀ ਕਾਫੀ ਮਤਲਬ ਇੰਟੈਂਸ ਸਿਚੁਏਸ਼ਨ ਬਣ ਰੱਖੀ ਆ। ਦੇਖਦੇ ਹਾਂ ਕਿ ਕਿਆ ਚਾਂਸ ਸੀਗਾ ਜਾਂ ਜੇ ਆਕਾਸ਼ਦੀਪ ਬਾਉਂਡਰੀ ਦੇ ਨੇੜੇ ਹੁੰਦੇ। ਉਹ ਆਕਾਸ਼ਦੀਪ ਦੇ ਹੱਥਾਂ ਤੋਂ ਕੈਚ ਛਿੱਟ ਕੇ ਛੱਕਾ ਹੋਇਆ ਹੈ ਬਾਈ। ਓ ਸ਼ਿਟ, ਇਹਦਾ ਬਹੁਤ ਬਹੁਤ ਬੜਾ ਫੀਲਡਰ ਤਾਇਨਾਤ ਸੀਗਾ, ਬਟ ਫੀਲਡਰ ਥੋੜ੍ਹਾ ਜਿਹਾ ਉੱਪਰ ਸੀਗਾ। ਆਕਾਸ਼ਦੀਪ ਚੰਗੇ ਫੀਲਡਰ ਨੇ, ਬਟ ਕਿਉਂਕਿ ਬਾਲ ਦਾ ਪਿੱਛਾ ਕਰ ਰਹੇ ਸੀਗੇ, ਕਿਉਂਕਿ ਸਿੰਗਲ ਜਾਂ ਡਬਲ ਰੋਕਣ ਕਰਕੇ ਬਾਉਂਡਰੀ ਤੋਂ ਥੋੜ੍ਹਾ ਅੰਦਰ ਆ ਕੇ ਖੜ੍ਹੇ ਹੋਏ ਸੀਗੇ, ਤਾਂ ਕਰਕੇ ਕੈਚ ਛੁਟਕਾ ਦਿੱਤਾ। ਬਟ ਇਹੀ ਜਿਹੀ ਸਿਚੁਏਸ਼ਨ 'ਤੇ ਕੈਚ ਛੁੱਟਣਾ ਬਣਦਾ ਤੇ ਨਹੀਂ ਹੈ ਤੇ ਬਹੁਤ ਬੜੀ ਗਲਤੀ ਇੰਡੀਅਨ ਟੀਮ ਤੋਂ ਹੋ ਗਈ ਹੈ। ਜੇ ਇਹ ਕੈਚ ਕਰ ਲੈਂਦੇ ਤਾਂ ਸੀਰੀਜ਼ ਬਰਾਬਰ ਸੀਗੀ, ਮੈਚ ਜਿੱਤ ਜਾਣਾ ਸੀਗਾ। ਬਟ ਕੋਈ ਨਹੀਂ, ਚਾਂਸ ਦੁਬਾਰਾ ਬਣੇਗਾ। ਕੀ ਆਕਾਸ਼ਦੀਪ ਰਿਲੈਕਸ ਸੀਗੇ ਫੀਲਡ 'ਚ, ਦੇਖਣ ਵਾਲੀ ਗੱਲ ਹੋਏਗੀ। ਨਹੀਂ, ਸਟਾਂਸ ਵਗੈਰਾ ਉਹਨਾਂ ਨੇ ਆਪਣਾ ਲੈ ਰੱਖਿਆ ਸੀਗਾ, ਕਲੀਅਰ ਨਹੀਂ ਹੋਈ ਸੀਗੀ। ਬਟ ਆਕਾਸ਼ਦੀਪ ਕਿਉਂਕਿ ਪਿੱਛੇ ਨੂੰ ਦੌੜ ਰਹੇ ਸੀਗੇ, ਬਟ ਬਹੁਤ ਬੜੀ ਗਲਤੀ ਕਰੀ ਉਹਨਾਂ ਨੇ, ਜਿਹੜਾ ਹੱਥ ਛੁਟਕਾ ਕੇ ਬਾਲ ਸਿਕਸ ਦੇ ਅੰਦਰ ਗੇਰ ਦਿੱਤੀ। ਘੱਟੋ ਘੱਟ 6 ਰਨ, ਉਹ 5 ਰਨ ਤਾਂ ਬਚਾ ਹੀ ਸਕਦੇ ਤੇ। ਬਟ ਇੰਡੀਆ ਟੀਮ, ਕੋਈ ਨਹੀਂ, ਚਾਂਸ ਬਣੇਗਾ। 11 ਰਨ ਹਲੇ ਵੀ ਪਏ ਨੇ, 11 ਰਨ ਹਲੇ ਵੀ ਬਣਾਣੇ ਨੇ। ਬੜਾ ਸ਼ਾਟ ਮਾਰਨ ਫੇਰ ਜਾਉਂਗੇ, ਫੇਰ ਦੁਬਾਰਾ ਬੜਾ ਸ਼ਾਟ ਮਾਰਨ ਗਏ ਨੇ। ਕੀ ਫੀਲਡਰ ਉੱਥੇ ਹੈ? ਨਹੀਂ, ਮਿਡ ਵਿਕਟ ਦੀ ਤਰਫ ਸ਼ਾਟ ਮਾਰਿਆ ਸੀਗਾ, ਛੱਕਾ ਹੀ ਮਾਰਨ ਗਏ ਸੀਗੇ, ਬਟ ਕਿਉਂਕਿ ਕੋਈ ਫੀਲਡਰ ਉੱਥੇ ਤਾਇਨਾਤ ਨਹੀਂ ਸੀਗਾ, ਤਾਂ ਕਰਕੇ ਕੈਚ ਨਹੀਂ ਬਣ ਪਾਇਆ। ਪਰ ਹੁਣ ਜਿੱਦਾਂ ਚਾਰ ਗੇਂਦਾਂ ਹੋ ਗਈਆਂ ਨੇ, ਚਾਰ ਨਹੀਂ, ਤਿੰਨ ਗੇਂਦਾਂ ਹੋ ਗਈਆਂ ਨੇ ਤੇ ਗਸ ਐਟਕਿੰਸਨ ਜ਼ਰੂਰ ਚਾਹੂੰਗੇ ਕਿ ਅਗਲੀਆਂ ਜਿਹੜੀਆਂ ਇੱਕ ਜਾਂ ਦੋ ਗੇਂਦਾਂ ਨੇ, ਉਹਨਾਂ ਦੇ ਉੱਤੇ ਵੀ ਉਹ ਬੜਾ ਸ਼ਾਟ ਲੈਣ, ਕਿਉਂਕਿ ਨਹੀਂ ਤੇ ਕ੍ਰਿਸ ਵੋਕਸ ਨੂੰ ਸਟ੍ਰਾਈਕ 'ਤੇ ਆਉਣਾ ਪੈਣਾ ਤੇ ਜੇ ਕ੍ਰਿਸ ਵੋਕਸ ਸਟ੍ਰਾਈਕ 'ਤੇ ਆਉਂਦੇ ਨੇ ਤਾਂ ਉਹਨਾਂ ਨੂੰ ਯਾਰਕਰ ਮਾਰ ਕੇ ਜਾਂ ਬਾਊਂਸਰ ਮਾਰ ਕੇ ਆਊਟ ਕਰਿਆ ਜਾ ਸਕਦਾ। ਬਾਊਂਸਰ ਬਿਹਤਰ ਵਿਕਲਪ ਨਹੀਂ ਹੈ, ਯਾਰਕਰ ਮਾਰ ਕੇ। ਮੁਹੰਮਦ ਸਿਰਾਜ ਚੌਥੀ ਗੇਂਦ ਲੈ ਕੇ ਆਉਂਦੇ ਹੋਏ, ਫੁੱਲ ਲੈਂਥ ਦੀ ਗੇਂਦ ਫਿਰ ਦੁਬਾਰਾ ਘੁਮਾਉਣ ਦੀ ਕੋਸ਼ਿਸ਼ ਕਰੀ, ਪਰ ਮਿਸ ਟਾਈਮ ਹੋਇਆ, ਅੰਦਰੂਨੀ ਐਜ ਲਾ ਕੇ ਬਾਲ ਪਿੱਛੇ ਫਾਈਨ ਦੀ ਤਰਫ ਜਾਂਦੀ ਹੋਈ। ਪਰ ਦਰਸ਼ਕ ਬਹੁਤ ਜ਼ਿਆਦਾ ਇੰਟੈਂਸ ਸਿਚੁਏਸ਼ਨ ਦੇ ਵਿੱਚ, ਦੇਖਣਾ ਹੋਏਗਾ ਇੰਡੀਆ ਟੀਮ ਇੱਥੇ ਕੀ ਕਰ ਸਕਦੀ ਹੈ, ਪਰ ਸਿਚੁਏਸ਼ਨ ਦਾ ਬਹੁਤ ਜ਼ਿਆਦਾ ਇੰਟੈਂਸ ਬਣ ਚੁੱਕੀ ਹੈ ਮਿੱਤਰੋ। ਸ਼ੁਭਮਨ ਗਿੱਲ ਮੁਹੰਮਦ ਸਿਰਾਜ ਨਾਲ ਗੱਲ ਕਰਦੇ ਹੋਏ, ਕੀ ਹੋ ਸਕਦਾ ਹੈ ਇੱਥੇ, ਹੋਰ ਜ਼ਿਆਦਾ ਕੀ ਕਰ ਸਕਦੇ ਨੇ।
ਕਿ ਇੰਡੀਆ ਚੀਜ਼ ਨੂੰ ਕੁਛ ਡਿਫਰੈਂਟ ਕਰਨ ਦੀ ਜ਼ਰੂਰਤ ਹੈਗੀ ਆ, ਕਿਉਂਕਿ ਇੰਡੀਆ ਕੋਲ ਜਿਹੜੇ ਰਨਸ ਦੀ ਲਗਜ਼ਰੀ ਆ ਉਹ ਬਿਲਕੁਲ ਨਹੀਂ ਹੈਗੀ ਇਸ ਟਾਈਮ। ਤੇ ਐਕਸਪੈਰੀਮੈਂਟ ਜਾਂ ਉਹ ਕਰਨ ਜਾਂਦੇ ਨੇ ਤੇ ਜੇ ਐਕਸਪੈਰੀਮੈਂਟ ਫਲੋਪ ਹੁੰਦਾ ਹੈ ਤਾਂ ਇੰਡੀਆ ਟੀਮ ਨੂੰ ਮੁਸ਼ਕਲ ਹੋ ਸਕਦੀ ਹੈ। ਮੁਹੰਮਦ ਸਿਰਾਜ ਫੇਰ ਦੁਬਾਰਾ ਆਪਣੀ ਅਗਲੀ ਗੇਂਦ ਲੈ ਕੇ ਆਉਂਦੇ ਹੋਏ। ਸ਼ੁਭਮਨ ਗਿੱਲ ਫੀਲਡ ਨੂੰ ਦੁਬਾਰਾ ਫੇਰ ਸੈੱਟ ਕਰਦੇ ਹੋਏ। ਕੀ ਇੰਡੀਆ ਟੀਮ ਇਹ test ਮੈਚ ਜਿੱਤ ਸਕਦੀ ਹੈ ਜਾਂ ਨਹੀਂ? ਸਿੰਗਲ ਤੇ ਨਹੀਂ ਆਇਆ ਹੈਗਾ ਤੇ ਅਗਲੀ ਗੇਂਦ ਫੁੱਲ ਲੈਂਥ ਦੀ ਗੇਂਦ ਸੀ, ਵਿਕਟਸ ਨੂੰ ਮਿਸ ਕਰਦੀ ਹੋਈ ਧਰੁਵ ਜੁਰੇਲ ਨੇ ਬਹੁਤ ਮੁਸ਼ਕਲ ਨਾਲ ਫੜੀ। ਬਹੁਤ ਜ਼ਿਆਦਾ ਜਾਂ ਥੋੜ੍ਹਾ ਜਿਹਾ ਬਿਲਕੁਲ ਵਿਕਟ ਦੇ ਕਰੀਬ ਨੂੰ, ਬਿਲਕੁਲ ਵਿਕਟ ਦੇ ਕਰੀਬ ਬੈਟਸਮੈਨ ਵੀ ਮਿਸ ਕਰ ਜੇ, ਵਿਕਟ ਨੂੰ ਵੀ ਮਿਸ ਕਰ ਜੇ ਤੇ ਸਿੱਧੀ ਧਰੁਵ ਜੁਰੇਲ ਨੇ ਵੀ ਮਿਸ ਕਰ ਹੀ ਦੇਣੀ ਸੀਗੀ, ਬਟ ਫਿਰ ਵੀ ਫੜ ਲਈ। ਯਾਰਕਰ ਦੇ ਟਰਾਈ ਕਰੀ ਸੀਗੀ, ਲੋਅਰ ਫੁੱਲ ਟੌਸ ਬਣੀ, ਬਟ ਸਿੱਧੀ ਵਿਕਟਸ ਨੂੰ ਹਿੱਟ ਕਰ ਸਕਦੀ ਸੀਗੀ ਗੇਂਦ। ਮੁਹੰਮਦ ਸਿਰਾਜ ਬਹੁਤ ਜ਼ਿਆਦਾ ਨਿਰਾਸ਼, ਬਹੁਤ ਜ਼ਿਆਦਾ ਆਪਣੇ ਕਿਸਮਤ ਨੂੰ ਕੋਸਦੇ ਹੋਏ। ਸਿਰਫ ਇੱਕ ਡਿਲੀਵਰੀ, ਇੱਕ ਡਿਲੀਵਰੀ ਚਾਹੀਦੀ ਹੈ ਤੇ ਇੰਡੀਅਨ ਫੈਨਸ ਵੀ ਬਹੁਤ ਜ਼ਿਆਦਾ ਨਾ ਖੁਸ਼, ਬਹੁਤ ਜ਼ਿਆਦਾ ਨਾਰਾਜ਼, ਪਰ ਫਿਰ ਵੀ ਦੇਖ ਰਹੇ ਨੇ ਕਿ ਕੀ ਕਰਿਆ ਜਾ ਸਕਦਾ ਹੈ, ਕੀ ਇਹੋ ਜਿਹਾ ਕਰ ਸਕਦੇ ਨੇ ਕਿ ਜਿੱਥੋਂ ਇਹ ਚਾਂਸ ਬਣ ਸਕੇ। ਧਰੁਵ ਜੁਰੇਲ ਦੀ ਵਿਕਟ ਕੀਪਿੰਗ ਦੀ ਵੀ ਤਾਰੀਫ ਕਰਨੀ ਬਣੇਗੀ, ਕਿਉਂਕਿ ਧਰੁਵ ਜੁਰੇਲ ਨੇ ਲਾਰਡਸ ਦੇ ਗਰਾਊਂਡ ਵਿੱਚ ਹੋ ਸਕਦਾ ਕਾਫੀ ਚਾਂਸਸ ਮਿਸ ਕਰੇ ਸੀਗੇ ਵਿਕਟ ਕੀਪਿੰਗ ਦੇ ਦੌਰਾਨ, ਕਿ ਕਾਫੀ ਪਿੱਛੇ ਦੇ ਬਾਊਂਡਰੀਜ਼ ਬਾਈਜ਼ ਦੇ ਰਨ ਦੇ ਸੀਗੇ, ਬਟ ਇਸ ਮੈਚ ਦੇ ਵਿੱਚ ਉਹਨਾਂ ਦੀ ਜਿੰਨੀ ਵੀ ਵਿਕਟ ਕੀਪਿੰਗ ਰਹੀ ਆ, ਬਹੁਤ ਜ਼ਿਆਦਾ ਕਾਬਿਲੇ ਤਾਰੀਫ ਰਹੀ ਆ। ਮੁਹੰਮਦ ਸਿਰਾਜ ਫੀਲਡਿੰਗ ਦੇ ਵਿੱਚ ਹਲਕਾ ਫੁਲਕਾ ਦੁਬਾਰਾ ਸੈਟਅਪ ਕਰਦੇ ਹੋਏ ਕੁਛ ਨਵਾਂ ਟਰਾਈ ਕਰ ਰਹੇ ਨੇ, ਤਾਂ ਕਿਉਂਕਿ ਉਹਨਾਂ ਨੂੰ ਪਤਾ ਹੈ ਜਸ ਅਟਕਿੰਸਨ ਹੈ ਜਿਹੜੇ ਉਹ ਹਰ ਬਾਲ ਨੂੰ ਘੁਮਾਉਣ ਜਾ ਰਹੇ ਨੇ ਤੇ ਪੰਜ ਗੇਂਦਾਂ ਹੋ ਚੁੱਕੀਆਂ ਨੇ ਤੇ ਲਾਸਟ ਬਾਲ ਦੇ ਉੱਤੇ ਉਹ ਨਹੀਂ ਚਾਹੁੰਦੇ ਸਿੰਗਲ ਆਏ। ਬਾਏ ਦਾ ਰਨ ਦੌੜ ਗਏ ਨੇ, ਜਿੱਦਾਂ ਇੰਡੀਆ ਟੀਮ ਨੇ ਵਾਸ਼ਿੰਗਟਨ ਸੁੰਦਰ ਤੇ ਲਾਸਟ ਬੈਟਸਮੈਨ ਦੇ ਨਾਲ ਕੀਤਾ ਸੀਗਾ ਕਿ ਪ੍ਰਸਿੱਧ ਕ੍ਰਿਸ਼ਨਾ ਨਾਲ ਬਾਏ ਦਾ ਰਨ ਭੱਜ ਗਏ ਸੀਗੇ, ਉਸੇ ਤਰ੍ਹਾਂ ਜਸ ਅਟਕਿੰਸਨ ਵੀ ਬਾਏ ਦਾ ਰਨ ਭੱਜ ਗਏ ਨੇ। ਇੱਥੇ ਇੰਡੀਆ ਟੀਮ ਨੇ ਗਲਤੀ ਕਰੀ। ਜੇ ਇੰਡੀਆ ਟੀਮ ਇਹ ਇੱਥੇ ਰਨ ਨਾ ਦਿੰਦੀ ਤਾਂ ਕਿਤੇ ਨਾ ਕਿਤੇ ਕ੍ਰਿਸ ਵੋਕਸ ਨੂੰ ਕਰੀਜ਼ ਦੇ ਉੱਤੇ ਆਉਣਾ ਸੀਗਾ। ਹੁਣ ਇੱਕ ਬਹੁਤ ਵੱਡਾ ਇਹ ਦੇਖਣਾ ਹੋਏਗਾ ਕਿ ਜੋ ਹੁਣ ਕ੍ਰਿਸ ਵੋਕਸ ਜੇ ਸਟ੍ਰਾਈਕ 'ਤੇ ਹੁੰਦੇ ਤਾਂ ਆਊਟ ਕਰਨਾ ਥੋੜ੍ਹਾ ਈਜ਼ੀ ਸੀਗਾ, ਪਰ ਹੁਣ ਕਿਉਂਕਿ ਦੁਬਾਰਾ ਫੇਰ ਜਸ ਅਟਕਿੰਸਨ ਸਟ੍ਰਾਈਕ 'ਤੇ ਨੇ ਤੇ ਇੱਦਾਂ ਮੰਨ ਕੇ ਉਹ ਚੱਲਣਗੇ ਕਿ ਉਹਨਾਂ ਨੂੰ 6 ਬੋਲਾਂ ਦੇ ਵਿੱਚ 10 ਰਨ ਚਾਹੀਦੇ ਨੇ ਤੇ ਜੈ ਪ੍ਰਸਿੱਧ ਕ੍ਰਿਸ਼ਨਾ ਬੋਲਿੰਗ ਕਰਨ ਆਏ, ਹਾਲਾਂਕਿ ਅੱਜ ਬਹੁਤ ਵਧੀਆ ਬੋਲਿੰਗ ਕਰ ਰਹੇ ਨੇ, ਬਟ ਕਿਤੇ ਕਿਤੇ ਉਹ ਢਿੱਲੀ ਗੇਂਦ ਪਾ ਸਕਦੇ ਨੇ ਤੇ ਜੇ ਢਿੱਲੀ ਗੇਂਦ ਉਹਨਾਂ ਨੇ ਪਾਈ ਤਾਂ ਹੋ ਸਕਦਾ ਇਸ ਓਵਰ ਦੇ ਵਿੱਚ ਮੈਚ ਸਮਾਪਤ ਹੋ ਜਾਏ। But as an Indian fans ਮੈਂ ਇਹ ਜ਼ਰੂਰ ਚਾਹੂੰਗਾ ਕਿ ਇਸ ਜਿਹੜੀ ਇਹ ਓਵਰ ਕਿਸੇ ਨਾ ਕਿਸੇ ਤਰ੍ਹਾਂ ਜਾਂ ਤੇ ਵਿਕਟ ਮਿਲ ਜਾਏ, ਕਿਉਂਕਿ ਪ੍ਰਸਿੱਧ ਕ੍ਰਿਸ਼ਨਾ ਵੀ ਵਧੀਆ ਗੇਂਦਬਾਜ਼ੀ ਕਰ ਰਹੇ ਨੇ, ਤੇ ਜੇ ਬਾਅਦ 'ਚ ਇਹ ਓਵਰ ਦੇ ਵਿੱਚ ਕੁਛ ਰਨਸ ਬਚ ਜਾਂਦੇ ਨੇ ਤੇ ਮੁਹੰਮਦ ਸਿਰਾਜ ਦੁਬਾਰਾ ਬਾਲ ਲੈ ਕੇ ਆਉਂਦੇ ਨੇ, ਤਾਂ ਮੁਹੰਮਦ ਸਿਰਾਜ ਉੱਥੇ ਆਪਣਾ ਹੋਰ ਵੀ ਤਕੜਾ ਐਫਰਟ, ਹੁਣ ਤੱਕ ਵੈਸੇ ਜਿੰਨਾ ਐਫਰਟ ਪਾਇਆ ਤਕੜਾ ਪਾਇਆ ਹੈ, ਤੇ ਹੁਣ ਜਿਹੜਾ ਐਫਰਟ ਹੋਰ ਵੀ ਜ਼ਿਆਦਾ ਤਕੜਾ ਪਾਉਂਗੇ ਤਾਂ ਹੋ ਸਕਦਾ ਹੈ ਕਿ ਅਗਲੇ ਇਹਨਾਂ ਦੋ ਓਵਰਸ ਦੇ ਵਿੱਚ ਮੈਚ ਦਾ ਫੈਸਲਾ ਹੋ ਜਾਏ, ਕਿਉਂਕਿ 10 ਹੀ ਰਨਸ ਨੇ, ਵੱਧ ਤੋਂ ਵੱਧ 12 ਦੇ ਗੇਂਦਾਂ ਹੀ ਲੱਗਣਗੀਆਂ। ਵੈਸੇ ਤਾਂ ਮੁਹੰਮਦ ਸਿਰਾਜ ਨੇ ਇਹ ਬਹੁਤ ਵਧੀਆ ਕੀਤਾ ਸੀਗਾ ਕਿ ਬਾਲ ਗਸ ਅਟਕਿੰਸਨ ਤੋਂ ਥੋੜ੍ਹੀ ਜਿਹੀ ਦੂਰ ਰੱਖੀ ਸੀ ਜੀ, ਬਟ ਇੰਡੀਆ ਟੀਮ ਇੱਥੇ ਇੱਕ ਅਪਰੋਚ ਲਗਾ ਸਕਦੀ ਸੀ ਜੀ। ਮੁਹੰਮਦ ਸਿਰਾਜ ਬਹੁਤ ਜ਼ਿਆਦਾ ਨਾਖੁਸ਼ ਕਿ ਵਿਕਟ ਨੂੰ ਟਾਰਗੇਟ ਕਿਉਂ ਨਹੀਂ ਜਰਾ, ਗਲਵਸ ਨੂੰ ਕਿਉਂ ਨਹੀਂ ਉਤਾਰ ਕੇ ਰੱਖਿਆ। ਸ਼ੁਭਮਨ ਗਿੱਲ ਨੂੰ ਕਹਿ ਰਹੇ ਨੇ ਕਿ ਇਹਨੂੰ ਕਿਉਂ ਨਹੀਂ ਕਿਹਾ ਤੂੰ ਕਿ ਗਲਵਸ ਉਤਾਰ ਕੇ ਰੱਖ ਤੇ ਪ੍ਰਿਪੇਅਰ ਰਹਿਣ ਕਿ ਮੈਂ ਵਾਈਡ ਗੇਂਦ ਪਾਉਂਗਾ ਤੇ ਬੈਟਸਮੈਨ ਸਟ੍ਰਾਈਕ ਤੇ ਨਾ ਆ ਸਕੇ, ਪਰ ਇੰਡੀਆ ਟੀਮ ਤੋਂ ਇੱਥੇ ਗਲਤੀ ਹੁੰਦੀ ਹੋਈ, ਸਟ੍ਰਾਈਕ ਰੋਟੇਟ ਹੋ ਗਿਆ ਤੇ ਗਸ ਅਟਕਿੰਸਨ ਦੁਬਾਰਾ ਸਟ੍ਰਾਈਕ ਤੇ ਆ ਗਏ ਨੇ। ਦੇਖਣਾ ਹੋਏਗਾ ਜੀ ਚਾਂਸ ਬਣਦਾ ਜਾਂ ਨਹੀਂ। ਪ੍ਰਸਿੱਧ ਕ੍ਰਿਸ਼ਨਾ ਬਾਲ ਲੈ ਕੇ ਦੁਬਾਰਾ ਹਾਜ਼ਰ ਨੇ ਕਰੀਜ਼ ਗੇਂਦ ਕਰਨ ਲਈ ਗਸ ਅਟਕਿੰਸਨ ਨੂੰ। ਅਟਕਿੰਸਨ ਜਿਹੜੇ ਜੀ ਬੈਟਿੰਗ ਕਰ ਸਕਦੇ ਨੇ, ਭਰ ਕੇ ਸ਼ਾਟ ਮਾਰਨੇ ਦੀ ਪੂਰੀ ਪੂਰੀ ਕੋਸ਼ਿਸ਼ ਰਹੇਗੀ ਤੇ ਜੇ ਕਲੀਅਰ ਹੁੰਦਾ ਤਾਂ ਸਿਕਸ ਆਏਗਾ, ਕਲੀਅਰ ਨਹੀਂ ਹੁੰਦਾ ਤਾਂ ਜੇ ਫੀਲਡਰ ਤੈਨਾਤ ਹੋਏ ਬਾਉਂਡਰੀ ਦੇ ਉੱਪਰ ਤਾਂ ਕੈਚ ਆਊਟ ਦਾ ਵੀ ਚਾਂਸ ਬਣ ਸਕਦਾ ਹੈ। ਤੇ ਦੇਖਣ ਵਾਲਾ ਮੈਚ ਹੋਏਗਾ, ਬਹੁਤ ਕਾਫੀ ਇੰਟੈਂਸ ਸਿਚੁਏਸ਼ਨ ਬਣੀ ਹੋਈ ਹੈ ਤੇ ਸ਼ੁਭਮਨ ਗਿੱਲ ਬਾਉਂਡਰੀਜ਼ ਨੂੰ ਵੀ ਕਵਰ ਕਰਦੇ ਕਿਉਂਕਿ ਉਹਨਾਂ ਨੂੰ ਪਤਾ ਹੈ ਆਫ ਸਾਈਡ ਦੇ ਵੀ ਬਾਉਂਡਰੀਜ਼ ਨੂੰ ਕਵਰ ਕਰ ਰਹੇ ਨੇ, ਥਰਡ ਮੈਨ ਰੱਖ ਰਹੇ ਨੇ ਤਾਂ ਕਿ ਜਾਂ ਮੋਟਾ ਐਜ ਲਾ ਕੇ ਪਿੱਛੇ ਥਰਡ ਮੈਨ ਜਾਂ ਸਲਿੱਪ ਦੀ ਤਰਫ ਗੇਂਦ ਜਾਏ ਤਾਂ ਉੱਥੇ ਕੋਈ ਨਾ ਕੋਈ ਫੀਲਡਰ ਜ਼ਰੂਰ ਹੋਏ ਗੇਂਦ ਨੂੰ ਕਵਰ ਕਰਨ ਲਈ। ਇੰਡੀਆ ਨੂੰ ਚਾਹੀਦੇ ਇੱਕ ਵਿਕਟ, ਇੰਗਲੈਂਡ ਨੂੰ ਚਾਹੀਦੇ ਨੇ 10 ਰਨ। ਬਹੁਤ ਜ਼ਿਆਦਾ ਇੰਟੈਂਸ ਸਿਚੁਏਸ਼ਨ। ਪ੍ਰਸਿੱਧ ਕ੍ਰਿਸ਼ਨਾ ਬਾਲ ਲੈ ਕੇ ਆਉਂਦੇ ਹੋਏ ਫੁੱਲ ਲੈਂਥ ਦੀ ਗੇਂਦ ਫੁੱਲ ਟਾਸ ਬਣਾ ਕੇ ਗਸ ਅਟਕਿੰਸਨ ਨੇ ਲੌਂਗ ਔਨ ਦੀ ਤਰਫ ਖੇਲ ਦਿੱਤੀ ਹੈ ਤੇ ਫੀਲਡਰ ਦਾ ਬਹੁਤ ਵਧੀਆ ਸੇਵ ਸਾਈ ਸੁਦਰਸ਼ਨ ਦਾ, ਬਟ 2 ਰਨ ਦੀ ਪ੍ਰਾਪਤੀ ਇੱਥੇ ਹੋ ਜਾਏਗੀ ਇੰਗਲੈਂਡ ਦੀ ਟੀਮ ਨੂੰ। ਇੰਡੀਆ ਟੀਮ ਕਾਫੀ ਕਰਾਊਡ ਕਾਫੀ ਜ਼ਿਆਦਾ ਚੀਅਰ ਕਰਦਾ ਹੋਇਆ। 8 ਰਨ ਰਹਿ ਗਏ ਨੇ, ਬਟ ਪ੍ਰਸਿੱਧ ਕ੍ਰਿਸ਼ਨ ਥੋੜ੍ਹੀ ਜਿਹੀ ਆਪਣੀ ਲੈਂਥ ਐਡਜਸਟ ਕਰਨੀ ਪਏਗੀ ਕਿਉਂਕਿ ਫੁੱਲ ਲੈਂਥ ਦੀ ਗੇਂਦ ਹੋ ਗਈ ਆ, ਫੁੱਲ ਟਾਸ ਗੇਂਦ ਬਣ ਗਈ, ਜਿਹੜੇ ਜੇ ਕਿਸੇ ਵੀ ਬੈਟਸਮੈਨ ਵਾਸਤੇ ਬਹੁਤ ਜ਼ਿਆਦਾ ਈਜ਼ੀ ਗੇਂਦ ਹੈ ਖੇਲਣ ਵਾਲੀ। ਤਾਂ ਹੋ ਸਕਦਾ ਪ੍ਰਸਿੱਧ ਕ੍ਰਿਸ਼ਨ ਉਹਨਾਂ ਇਹੀ ਜਿਹੀ ਗੇਂਦ ਕੋਈ ਇਹੋ ਜਿਹੇ ਟਿਕਾਣੇ 'ਤੇ ਗੇਰਨੀ ਪਏਗੀ ਜਾਂ ਯਾਰਕਰ ਕਰਾ ਰਹੇ ਨੇ ਤਾਂ ਰਿਵਰਸ ਕਰਵਾ ਸਕਦੇ ਨੇ ਤੇ ਯਾਰਕ ਇਨ ਸਵਿੰਗ ਯਾਰਕਰ ਜਾਂ ਕਹਿ ਸਕਦੇ ਰਿਵਰਸ ਸਵਿੰਗ ਕਰਵਾ ਕੇ ਬੈਟਸਮੈਨ ਨੂੰ ਬੋਲਡ ਆਊਟ ਕਰ ਸਕਦੇ ਨੇ ਬਸ। ਬਟ ਗਸ ਅਟਕਿੰਸਨ ਇਸ ਗੇਂਦ ਨੂੰ ਥੋੜ੍ਹਾ ਜਿਹਾ ਈਜ਼ੀ ਖੇਲ ਸਕਦੇ ਨੇ, ਤਾਂ ਹੋ ਸਕਦਾ ਥੋੜ੍ਹੀ ਜਿਹੀ ਲੈਂਥ ਵਾਲੀ ਗੇਂਦ ਕਰਾਉਣ, ਗੁੱਡ ਲੈਂਥ ਦੀ ਗੇਂਦ ਕਰਾਉਣ ਤਾਂ ਕਿ ਥੋੜ੍ਹੀ ਜਿਹੀ ਸੀਮ ਸਵਿੰਗ ਮੂਵਮੈਂਟ ਮਿਲੇ। ਹਾਂ, ਇਹ ਗੇਂਦ ਸੀ ਜੀ ਵਿਕਟ ਦੇ ਬਹੁਤ ਜ਼ਿਆਦਾ ਕਰੀਬ ਨੂੰ ਜਾਂਦੀ ਹੋਈ। ਲੈਂਥ, ਗੁੱਡ ਲੈਂਥ ਦੀ ਗੇਂਦ ਸੀ ਜੀ, ਟੱਪਾ ਲੈ ਕੇ ਅੰਦਰ ਵੀ ਆਏ ਗਸ ਅਟਕਿੰਸਨ, ਸ਼ਾਟ ਮਾਰਨ ਜਾਏ ਬਟ ਕਨੈਕਟ ਨਹੀਂ ਹੋਇਆ ਤਾਂ ਵਿਕਟ ਦੇ ਵੀ ਬਿਲਕੁਲ ਕਲੋਜ਼ ਨੂੰ ਗੇਂਦ ਗਈ ਹੈ। ਸਲੋਟ ਸਵੀਪ, ਸਲੋਟ ਸ਼ਾਟ ਮਾਰ ਰਹੇ ਨੇ ਤੇ ਬੜੇ ਗੇਂਦ ਦੀ ਹੀ ਜ਼ਿਆਦਾਤਰ ਜੋ ਤਿਆਰੀ ਹੈ ਗਸ ਅਟਕਿੰਸਨ ਦੀ ਕਿ ਬੜਾ ਸ਼ਾਟ ਹੀ ਖੇਲਣ, ਕਿਉਂਕਿ ਇੱਕ ਬੜਾ ਸ਼ਾਟ 6 ਰਨ ਦਾ ਤਾਂ ਪੂਰੀ ਤਰ੍ਹਾਂ ਮੈਚ ਇੰਡੀਆ ਟੀਮ ਦੀ ਗਿਰਫਤ ਤੋਂ ਬਾਹਰ ਹੋ ਜਾ, ਕਿਉਂਕਿ ਫਿਰ ਸਿਰਫ ਦੋ ਰਨ ਰਹਿ ਜਾਣਗੇ ਇੰਡੀਆ ਟੀਮ ਨੂੰ ਸੇਵ ਕਰਨ ਵਾਸਤੇ ਤੇ ਦੋ ਰਨਸ ਤੇ ਬਾਏ ਜਾਂ ਲੈਗ ਬਾਏ ਜਾਂ ਕਿਸੇ ਵੀ ਤਰ੍ਹਾਂ ਦੌੜੇ ਜਾ ਸਕਦੇ ਨੇ। ਬਟ ਇੰਗਲੈਂਡ ਦੀ ਜਿਹੜੀ ਟੀਮ ਆ, ਉਹਨਾਂ ਦੇ ਵੀ ਮੂੰਹ ਤੋਂ ਹਵਾਈਆਂ ਉੱਡ ਰੱਖੀਆਂ ਨੇ, ਜਿਹੜੀ ਉਹਨਾਂ ਨੂੰ ਵੀ ਪਤਾ ਹੈ ਕਿ ਜਿਹੜਾ ਮੈਚ ਉਹਨਾਂ ਨੇ ਕੱਲ੍ਹ ਹੈਰੀ ਬਰੂਕ ਤੇ ਜੋ ਰੂਟ ਦੇ ਜਦੋਂ ਬੈਟਿੰਗ ਚੱਲ ਰਹੀ ਸੀ, ਉੱਥੇ ਪੂਰਾ ਪੂਰਾ ਇੰਗਲੈਂਡ ਦੀ ਗਿਰਫਤ ਨਜ਼ਰ ਆ ਰਿਹਾ ਸੀਗਾ। ਪ੍ਰਸਿੱਧ ਕ੍ਰਿਸ਼ਨਾ ਗੇਂਦ ਲੈ ਕੇ ਆਉਂਦੇ ਹੋਏ, ਗੁੱਡ ਲੈਂਥ ਦੀ ਗੇਂਦ ਫਿਰ ਦੁਬਾਰਾ ਰਾਈਜ਼ ਕਰਦੀ ਹੋਈ ਤੇ ਵਿਕਟ ਕੀਪਰ ਦੇ ਕੋਲ ਦੁਬਾਰਾ ਫਿਰ ਬੜਾ ਸ਼ਾਟ ਖੇਲਣਗੇ, ਬਟ ਪੂਰੀ ਤਰ੍ਹਾਂ ਮਿਸ ਕਰ ਦਿੱਤੀ ਗੇਂਦ ਬਾਈ। ਸਵਾਦ, ਸਿਰ ਫੜ ਲਏ ਨੇ ਇੰਗਲੈਂਡ ਦੇ ਆ ਕਰਾਊਡ ਨੇ ਤਾਂ ਸਿਰ ਫੜ ਲਏ ਨੇ ਤੇ ਟੈਨਸ਼ਨ ਦੇ ਵਿੱਚ ਪੂਰਾ ਕਰਾਊਡ, ਇੰਡੀਆ ਦਾ ਕਰਾਊਡ ਪੂਰੀ ਤਰ੍ਹਾਂ ਇੰਗਲੈਂਡ ਦੇ ਕਰਾਊਡ ਉੱਤੇ ਚੜ੍ਹਿਆ ਹੋਇਆ। ਹਾਲਾਂਕਿ ਟੈਨਸ਼ਨ ਤਾਂ ਇੰਡੀਆ ਵਾਲਿਆਂ ਨੂੰ ਵੀ ਹੈ, ਕਿਉਂਕਿ ਜੇ ਬੜਾ ਸ਼ਾਟ ਕਨੈਕਟ ਹੋ ਗਿਆ ਤਾਂ ਇੰਡੀਆ ਟੀਮ ਜਿੱਤੇਗੀ, ਬਟ ਇੰਗਲੈਂਡ ਦੀ ਟੀਮ ਨੂੰ ਪਤਾ ਹੈ ਕਿ ਇੱਕ ਗਲਤੀ ਦੇ ਮੈਚ ਹੱਥ ਤੋਂ ਬਾਹਰ ਤੇ ਜਿਹੜਾ ਮੈਚ 90-95% ਇੰਗਲੈਂਡ ਦੀ ਤਰਫ ਝੁਕਿਆ ਹੋਇਆ ਸੀਗਾ, ਹੁਣ ਉਹ ਇੰਡੀਆ ਟੀਮ ਦੀ ਤਰਫ ਝੁਕ ਗਿਆ ਹੈ ਤੇ 8 ਰਨ ਇੱਦਾਂ ਹੀ ਨਹੀਂ ਮਿਲ ਜਾਣਗੇ, ਬਣਾਉਣੇ ਪੈਣੇ ਨੇ ਤੇ ਇੱਕ ਇੱਕ ਰਨ ਵਾਸਤੇ ਜੱਦੋ ਜਹਿਦ ਕਰਨੀ ਪੈਣੀ ਹੈ। ਕਾਫੀ ਇੰਟਰਸਟਿੰਗ ਸਿਚੁਏਸ਼ਨ ਬਣੀ ਹੋਈ ਹੈ, ਕਾਫੀ ਮਤਲਬ ਇੰਟੈਂਸ ਸਿਚੁਏਸ਼ਨ, ਬਹੁਤ ਜ਼ਿਆਦਾ ਮਤਲਬ ਸਵਾਦ ਵਾਲਾ ਮੈਚ ਦੇਖੋ ਤੁਸੀਂ। ਜਿੱਥੇ ਜਿੱਥੇ ਵੀ ਬੈਠੇ ਹੋ, ਲਾਈਵ ਸਟ੍ਰੀਮਿੰਗ ਜਾਂ YouTube ਤੇ ਦੇਖ ਰਹੇ ਹੋ ਤਾਂ ਮੇਰੇ YouTube channel ਤੇ ਦੇਖ ਸਕਦੇ ਹੋ Minda Network ਦੇ। ਬਾਕੀ ਜੇ ਤੁਹਾਡੇ ਕੋਲ Hotstar ਹੈ, ਸੋਨੀ ਲਿਵ ਹੈ, ਤਾਂ ਤੁਸੀਂ ਉੱਥੇ ਵੀ ਦੇਖ ਸਕਦੇ ਹੋ। ਬਹੁਤ ਜ਼ਿਆਦਾ ਇੰਟੈਂਸ ਸਿਚੁਏਸ਼ਨ ਹੈ। ਵਿਜ਼ੂਅਲ ਗ੍ਰਾਫਿਕਲੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖੋ। ਫੁੱਲ ਲੈਂਥ ਦੀ ਗੇਂਦ ਤੇ ਥੋੜ੍ਹੀ ਵਾਈਡ ਦੀ ਤਰਫ ਗੇਂਦ ਪਾਈ ਸੀ ਜੀ। ਗਸ ਐਟਕਿੰਸਨ ਨੇ ਕਨੈਕਟ ਕਰਨ ਦੀ ਕੋਸ਼ਿਸ਼ ਕਰੀ, ਬਟ ਫਿਰ ਦੁਬਾਰਾ ਬਾਲ ਮਿਸ ਤੇ ਧਰੁਵ ਜੁਰੇਲ ਦੇ ਹੱਥਾਂ ਵਿੱਚ। ਸ਼ਾਇਦ ਇੰਡੀਆ ਟੀਮ ਦਾ ਹੁਣ ਪਲਾਨ ਇਹੀ ਹੈ ਕਿ ਗਸ ਅਟਕਿੰਸਨ ਨੂੰ ਸਟ੍ਰਾਈਕ ਤੋਂ ਦੂਰ ਰੱਖਿਆ ਜਾਏ, ਕ੍ਰਿਸ ਵੋਕਸ ਨੂੰ ਸਟ੍ਰਾਈਕ ਦਿੱਤੀ ਜਾਏ। ਚਾਰ ਗੇਂਦਾਂ ਹੋ ਗਈਆਂ ਨੇ ਤੇ ਹੁਣ ਮੇਰੇ ਖਿਆਲ ਨਾਲ ਫੀਲਡ ਨੂੰ ਇਸ ਹਿਸਾਬ ਨਾਲ ਰੱਖਿਆ ਜਾਏਗਾ, ਕਿਉਂਕਿ ਸਿਰਫ ਇੱਕ ਗੇਂਦ ਹੀ ਹੈ ਜਿਹੜੀ ਗੇਂਦ ਨਿਰਣਾਇਕ ਹੈ। ਤੇ ਇੱਥੇ ਜ਼ਰੂਰ ਚਾਹੂੰਗੇ ਕਿ ਜਿਹੜੇ ਇੰਗਲੈਂਡ ਦੇ ਬੈਟਸਮੈਨ ਨੇ ਅਟਕਿੰਸਨ ਸਾਹਿਬ, ਕਿ ਉਹ ਸਟ੍ਰਾਈਕ ਰੋਟੇਟ ਕਰਨ, ਕਿਉਂਕਿ ਇਸ ਗੇਂਦ ਦੇ ਉੱਤੇ ਤਾਂ ਉਹ ਬੜਾ ਸ਼ਾਟ ਸ਼ਾਇਦ ਮਾਰਨ ਜ਼ਰੂਰ ਜਾਣਗੇ, ਕਿਉਂਕਿ ਜੇ ਮਿਲ ਜਾਂਦਾ ਹੈ ਤਾਂ ਕ੍ਰਿਸ ਵੋਕਸ ਨੂੰ ਜੇ ਸਟ੍ਰਾਈਕ ਉਹਨਾਂ ਨੂੰ ਦੇਣੀ ਵੀ ਪੈ ਰਹੀ, ਕਿਉਂਕਿ ਦੋ ਗੇਂਦਾਂ ਹੀ ਫੀਲਡਿੰਗ ਦੇ ਬਾਰੇ ਚਰਚਾ ਹੁੰਦੀ ਹੋਈ, ਕਿਉਂਕਿ ਪ੍ਰਸਿੱਧ ਕ੍ਰਿਸ਼ਨਾ ਕੁਛ ਡਿਫਰੈਂਟ ਸੋਚ ਰਹੇ ਨੇ ਤੇ ਸ਼ੁਭਮਨ ਗਿੱਲ ਕੁਛ ਡਿਫਰੈਂਟ ਸੋਚ ਰਹੇ ਨੇ। ਤਾਂ ਮੇਰੇ ਹਿਸਾਬ ਨਾਲ ਤੇ ਕੁਛ ਵੀ ਹੋ ਜਾਏ, ਕੁਛ ਵੀ ਹੋ ਜਾਏ, ਭਾਵੇਂ ਅਗਲੀਆਂ ਦੋ ਗੇਂਦਾਂ ਦੇ ਵਿੱਚ ਚਾਰ ਰਨ ਵੀ ਆ ਜਾਣ, ਬਟ ਸਟ੍ਰਾਈਕ ਤੋਂ ਗਸ ਅਟਕਿੰਸਨ ਨੂੰ ਦੂਰ ਰੱਖਿਆ ਜਾਏ ਤੇ ਹੋ ਸਕਦਾ ਇੰਡੀਆ ਟੀਮ ਰਨ ਆਊਟ ਦੀ ਓਪਰਚੁਨਿਟੀ ਵੀ ਬਣਾ ਸਕਦੀ ਹੈ, ਕਿਉਂਕਿ ਰਨ ਆਊਟ ਕਰਨ ਦਾ ਪੂਰਾ ਪੂਰਾ ਚਾਂਸ ਹੋਏਗਾ, ਕਿਉਂਕਿ ਅਟਕਿੰਸਨ ਤੇ ਵੋਕਸ ਇੱਦਾਂ ਹੀ ਸੋਚ ਰਹੇ ਹੋਣੇ ਆ ਕਿ ਕਿਸੇ ਵੀ ਤਰ੍ਹਾਂ ਹੋ ਸਕੇ ਅਟਕਿੰਸਨ ਹੀ ਸਟ੍ਰਾਈਕ ਤੇ ਰਹਿਣ ਤੇ ਉੱਥੇ ਰਨ ਆਊਟ ਦਾ ਚਾਂਸ ਬਣੇਗਾ। ਬਟ ਫਿਲਹਾਲ ਤੇ ਜੋ ਚਾਂਸ ਹੈ ਕਿ ਉਹ ਤੇ ਇੱਦਾਂ ਹੀ ਰਹੇਗਾ ਕਿ ਅਟਕਿੰਸਨ ਸੋਚ ਰਿਹਾ ਹੋਣਾ ਕਿ ਮੈਂ ਸਟ੍ਰਾਈਕ ਰੋਟੇਟ ਕਰਾਂ। ਪ੍ਰਸਿੱਧ ਕ੍ਰਿਸ਼ਨਾ ਦੇ ਅਗਲੀ ਗੇਂਦ, ਸ਼ਾਰਟ ਪਿਚ ਗੇਂਦ ਤੇ ਦੁਬਾਰਾ ਫੇਰ ਮਿਸ ਕਰਦੇ ਹੋਏ ਅਟਕਿੰਸਨ ਤੇ ਹੁਣ ਅਟਕਿੰਸਨ ਦੀਆਂ ਸਾਹਾਂ ਅਟਕ ਗਈਆਂ ਨੇ, ਅਟਕਿੰਸਨ ਦੀਆਂ ਸਾਹਾਂ ਅਟਕ ਗਈਆਂ ਨੇ ਤੇ ਲਾਸਟ ਗੇਂਦ ਹੈ। ਹੁਣ ਉਹ ਇਹਦੇ ਤੇ ਕੀ ਕਰਨ ਜਾਉਂਗੇ? ਸਿਕਸ ਮਾਰਨ ਜਾਉਂਗੇ ਤਾਂ ਹੋ ਸਕਦਾ ਹੈ ਦੋ ਰਨ ਰਹਿ ਜਾਣ ਤੇ ਜੇ ਸਟ੍ਰਾਈਕ ਰੋਟੇਟ ਕਰਨ ਜਾਓਗੇ ਤਾਂ ਕ੍ਰਿਸ ਵੋਕਸ ਨੂੰ ਸਟ੍ਰਾਈਕ ਲੈਣੀ ਹੀ ਪੈਣੀ ਹੈ। ਤੇ ਹੁਣ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਧਿਆਨ ਰੱਖਣਾ ਹੋਏਗਾ ਪ੍ਰਸਿੱਧ ਕ੍ਰਿਸ਼ਨਾ ਨੂੰ। ਓਵਰ ਫੁੱਟ ਦਾ ਵੀ ਧਿਆਨ ਰੱਖਣਾ ਹੋਏਗਾ, ਕਿਉਂਕਿ ਕਈ ਵਾਰ ਹੋ ਸਕਦਾ ਹੈ ਜਦੋਂ ਇਮੋਸ਼ਨਸ ਹਾਈ ਹੁੰਦੇ ਨੇ ਤੇ ਲਾਈਨ ਲੈਂਥ ਵਗੈਰਾ ਚੁੱਕ ਜਾਂਦੀ ਹੈ ਤੇ ਪੈਰ ਦੀ ਪੋਜੀਸ਼ਨ ਚੁੱਕ ਜਾਂਦੀ ਹੈ, ਤਾਂ ਨੋ ਬਾਲ ਹੋਣ ਦੇ ਚਾਂਸਸ ਹੋ ਜਾਂਦੇ ਨੇ। ਤੇ ਹੁਣ ਤੇ ਧਰੁਵ ਜੁਰੇਲ ਨੇ ਵੀ ਆਪਣੇ ਇੱਕ ਹੱਥ ਤੋਂ ਗਲਵਸ ਕੱਢ ਦਿੱਤਾ ਹੈ ਤੇ ਉਹ ਥਰੋ ਵਾਸਤੇ ਪੂਰੀ ਤਰ੍ਹਾਂ ਤਿਆਰ ਨੇ। ਬਟ ਇੱਥੇ ਮੈਂ ਜੋ ਇੱਕ ਚੀਜ਼ ਹੋਰ ਦੇਖਣੀ ਚਾਹੁੰਦਾ ਕਿ ਇੱਕ ਬੰਦਾ ਵਿਕਟ ਦੇ ਉੱਪਰ ਖੜਾ ਰਹੇ ਤਾਂ ਕਿ ਜਦੋਂ ਥਰੋ ਮਾਰਿਆ ਜਾਏ। ਓ ਯਾਰ, ਫੇਰ ਦੁਬਾਰਾ ਸਿੰਗਲ ਰੋਟੇਟ ਹੋ ਗਿਆ। ਸ਼ਿਟ, ਇਹ ਤੇ ਬਹੁਤ ਬਹੁਤ ਬੜੀ ਗਲਤੀ ਕੀਤੀ ਆ। ਇਹ ਤੇ ਗੇਂਦ ਵੀ ਢਿੱਲੀ ਲੱਗੀ ਆ ਮੈਨੂੰ ਬਹੁਤ ਜ਼ਿਆਦਾ, ਜੋ ਪ੍ਰਸਿੱਧ ਕ੍ਰਿਸ਼ਨਾ ਨੇ ਕਰਾਈ ਆ। ਫੁੱਲ ਲੈਂਥ ਦੀ ਗੇਂਦ, ਗੁੱਡ ਲੈਂਥ ਦੀ ਹੀ ਗੇਂਦ ਕਰਵਾਉਣੀ ਚਾਹੀਦੀ ਸੀਗੀ, ਜਿੱਦਾਂ ਇੱਕ ਵਾਰ ਇੰਡੀਆ ਟੀਮ ਨੇ ਜਦੋਂ ਬੰਗਲਾਦੇਸ਼ ਨਾਲ ਮੈਚ ਚੱਲ ਰਿਹਾ ਸੀਗਾ ਤੇ ਉੱਥੇ ਇੰਡੀਆ ਟੀਮ ਮੈਚ ਹਾਰਨ ਦੀ ਕਗਾਰ 'ਤੇ ਪਹੁੰਚੀ ਹੋਈ ਸੀਗੀ ਤੇ ਹਾਰਦਿਕ ਪਾਂਡਿਆ ਲਾਸਟ ਓਵਰ ਕਰਵਾਉਣ ਆਏ ਸੀਗੇ। ਉੱਥੇ ਆਸ਼ੀਸ਼ ਨਹਿਰਾ ਦਾ ਐਕਸਪੀਰੀਅੰਸ ਸੀਗਾ ਤੇ MS Dhoni ਨਾਲ ਉਹਨਾਂ ਨੇ ਚਰਚਾ ਕਰਕੇ ਤੈਅ ਕੀਤਾ ਕਿ ਉਹ ਲੈਂਥ ਬਾਲ ਹੀ ਕਰਨਗੇ, ਕਿਉਂਕਿ ਲੈਂਥ ਬਾਲ ਨੂੰ ਹਿੱਟ ਕਰਨ ਦੇ ਚਾਂਸਸ ਸਭ ਤੋਂ ਜ਼ਿਆਦਾ ਲੋ ਨੇ। ਫੁੱਲ ਲੈਂਥ ਦੀ ਗੇਂਦ 'ਤੇ ਬੈਟ ਹੀ ਰੱਖਣਾ, ਜੋ ਕਿ ਆਪਾਂ ਨੂੰ ਹੁਣ ਪ੍ਰਸਿੱਧ ਕ੍ਰਿਸ਼ਨਾ ਦੀ ਇਸ ਗੇਂਦ 'ਤੇ ਦੇਖਣ ਨੂੰ ਮਿਲਿਆ। ਸਟ੍ਰਾਈਕ ਰੋਟੇਟ ਹੋ ਗਈ ਹੈ ਤੇ ਮੁਹੰਮਦ ਸਿਰਾਜ ਸਟ੍ਰਾਈਕ 'ਤੇ ਆ ਰਹੇ ਨੇ। ਹਾਲਾਂਕਿ 7 ਰਨ ਪਏ ਨੇ, ਪਰ ਮੁਹੰਮਦ ਸਿਰਾਜ, ਮੀਆਂ ਮੈਜਿਕ, DSP ਸਾਹਿਬ, ਜੋ ਵੀ ਐਕਸਪੀਰੀਅੰਸ ਹੈ, ਜੋ ਵੀ ਤੁਹਾਡੇ ਕੋਲ ਟੈਲੈਂਟ ਹੈ, ਸਾਰਾ ਹੁਣ ਇਸ ਓਵਰ ਵਿੱਚ ਝੋਕ ਦਿਓ ਤੇ ਇਸ ਓਵਰ ਦੀ ਕਿਸੇ ਵੀ ਗੇਂਦ ਦੇ ਉੱਤੇ ਵਿਕਟ ਪੂਰੀ ਪੂਰੀ ਲੈਣ ਦੇ ਚਾਂਸਸ ਬਣਾ ਦਿਓ, ਤਾਂ ਇੰਡੀਆ ਟੀਮ ਮੈਚ ਜਿੱਤ ਜਾਏਗੀ। ਤੇ ਇੰਡੀਆ ਟੀਮ ਵਾਸਤੇ ਇਹ ਬਹੁਤ ਜ਼ਿਆਦਾ ਵੱਡਾ ਪਲ ਹੋਏਗਾ। ਹਾਲਾਂਕਿ ਇੰਡੀਆ ਟੀਮ ਦੀ ਇਹ ਇਸ ਮੈਚ ਜਿੱਤ ਕੇ ਇਹ ਸੀਰੀਜ਼ ਡਰਾਅ ਜ਼ਰੂਰ ਹੋਏਗੀ, ਪਰ ਜੇ ਇੰਡੀਆ ਟੀਮ ਡਰਾਅ ਵੀ ਕਰ ਦਿੰਦੀ ਹੈ ਤਾਂ ਇੰਡੀਆ ਟੀਮ ਵਾਸਤੇ ਇਹ ਬਹੁਤ ਵੱਡੀ ਕਾਮਯਾਬੀ ਆ, ਬਹੁਤ ਵੱਡਾ ਪਲ ਹੈ ਇੰਡੀਆ ਟੀਮ ਵਾਸਤੇ। ਤਾਂ ਪਲੀਜ਼ ਲਾਈਵ ਸਟ੍ਰੀਮਿੰਗ ਨਾਲ ਵੀ ਜੁੜੇ ਰਹੋ ਤੇ ਜੇ ਤੁਸੀਂ ਲਾਈਵ ਮੈਚ TV screen ਜਾਂ ਆਪਣੇ OTT ਤੇ ਦੇਖ ਰਹੇ ਹੋ, ਉੱਥੇ ਵੀ ਜੁੜੇ ਰਹੋ, ਕਿਉਂਕਿ ਇੰਡੀਆ ਟੀਮ ਇੱਕ ਬਹੁਤ ਬੜਾ ਪਲ ਇੰਜੋਏ ਕਰਨ ਜਾ ਰਹੀ ਹੈ। ਹੋ ਸਕਦਾ ਮੈਚ ਮੁਹੰਮਦ ਸਿਰਾਜ ਦੀ ਗੇਂਦ, ਫੁੱਲ ਲੈਂਥ ਦੀ ਗੇਂਦ, ਬੋਲਡ! ਇੰਡੀਆ ਟੀਮ ਇਹ test ਮੈਚ ਜਿੱਤ ਗਈ ਹੈ। ਇੰਡੀਆ ਟੀਮ ਬੋਲਡ ਕਰ ਦਿੱਤਾ ਬਾਈ ਮੁਹੰਮਦ ਸਿਰਾਜ ਨੇ, ਮੀਆਂ ਮੈਜਿਕ ਬੋਲਡ, ਫੁੱਲ ਲੈਂਥ ਦੀ ਗੇਂਦ ਤੇ ਗਸ ਐਟਕਿੰਸਨ ਨੇ ਫੁੱਲ ਲੈਂਥ ਦੀ ਗੇਂਦ ਮਿਸ ਕਰੀ, ਸਿੱਧੀ ਯਾਰਕ ਬਣਾ ਕੇ ਬੋਲਡ ਆਊਟ ਹੋ ਗਏ ਤੇ ਇੰਡੀਆ ਟੀਮ ਇਹ ਮੈਚ ਨੂੰ 6 ਰਨਾਂ ਨਾਲ ਜਿੱਤ ਗਈ ਹੈ। ਬਹੁਤ ਵੱਡਾ ਪਲ ਇੰਡੀਆ ਟੀਮ ਵਾਸਤੇ। ਇਹ ਸਪੋਰਟਿੰਗ ਸਟਾਫ, ਕੋਚਿੰਗ ਸਟਾਫ ਸਾਰੇ ਖੁਸ਼, ਇੰਡੀਆ ਟੀਮ ਗਰਾਊਂਡ ਦੇ ਉੱਤੇ ਖੁਸ਼। ਮੁਹੰਮਦ ਸਿਰਾਜ ਨੇ ਪੰਜ ਵਿਕਟਾਂ ਵੀ ਆਪਣੀਆਂ ਹਾਸਲ ਕੀਤੀਆਂ ਤੇ ਬਹੁਤ ਵੱਡਾ ਪਲ, ਬਹੁਤ ਵੱਡਾ ਪਲ ਇੰਡੀਆ ਟੀਮ ਵਾਸਤੇ। ਬਹੁਤ ਜ਼ਿਆਦਾ ਖੁਸ਼ ਇੰਡੀਅਨ ਟੀਮ, ਬਹੁਤ ਜ਼ਿਆਦਾ ਖੁਸ਼ ਕੋਚਿੰਗ ਸਟਾਫ, ਬਹੁਤ ਜ਼ਿਆਦਾ ਸਾਰਾ ਕੁਝ।
ਇੰਡੀਆ ਟੀਮ ਨੇ ਕਮਾਲ ਕਰਤੀ ਹੈ। ਇਹ ਇੱਕ ਮੈਚ ਜਿਹੜਾ 90%, 95% ਇੰਡੀਆ ਟੀਮ ਦੇ ਹੱਥ 'ਚ ਨਹੀਂ ਸੀ, ਉਹ ਮੈਚ ਨੂੰ ਇੰਡੀਆ ਟੀਮ ਨੇ ਕਿਸ ਤਰੀਕੇ ਨਾਲ ਕਨਵਰਟ ਕਰਿਆ ਹੈ ਤੇ ਕਿਸ ਤਰੀਕੇ ਨਾਲ ਆਪਣੀ ਝੋਲੀ ਵਿੱਚ ਮੈਚ ਪਾ ਕੇ ਸੀਰੀਜ਼ ਡਰਾਅ ਕਰੀ ਹੈ। ਬਹੁਤ ਵਧੀਆ ਸਪੈਲ ਮੁਹੰਮਦ ਸਿਰਾਜ ਦਾ। ਮੁਹੰਮਦ ਸਿਰਾਜ ਹੀ ਉਹ ਬੋਲਰ ਸੀਗਾ ਜਿਹੜਾ ਇਹ ਮੈਚ ਨੂੰ ਜਿਤਾ ਸਕਦਾ ਸੀਗਾ। ਹਾਲਾਂਕਿ ਪੂਰਾ ਪੂਰਾ ਸਾਥ ਪ੍ਰਸਿੱਧ ਕ੍ਰਿਸ਼ਨਾ ਨੇ ਵੀ ਦਿੱਤਾ, ਬਟ ਜੋ ਗੇਂਦਬਾਜ਼ੀ ਮੁਹੰਮਦ ਸਿਰਾਜ ਨੇ ਕਰੀ ਹੈ, ਜੋ ਸੈਲੀਬ੍ਰੇਸ਼ਨ ਕਰੀ ਹੈ ਤੇ ਜੋ ਗੇਂਦਬਾਜ਼ੀ ਕਰੀ ਹੈ ਤੇ ਜੋ ਕਰਾਊਡ ਦਾ ਸਪੋਰਟ ਵੀ ਰਿਹਾ ਹੈ, ਸਵਾਦ ਆ ਗਿਆ, ਸਵਾਦ ਆ ਗਿਆ ਬਾਈ। ਇੰਡੀਆ ਟੀਮ ਨੇ ਕਿਆ ਅੱਗ ਲਾਤੀ ਬਾਈ। ਮਤਲਬ ਪੂਰਾ ਇੱਕ ਹਾਈ test ਮੈਚ ਦੇ ਵਿੱਚ ਵੀ ਇੰਨਾ ਜ਼ਿਆਦਾ ਮਜ਼ਾ ਆ ਸਕਦਾ ਹੈ। ਜੋ ਬੈਨ ਸਟੋਕਸ ਨੇ ਆਸਟ੍ਰੇਲੀਆ ਖਿਲਾਫ ਐਸ਼ੇਜ਼ ਸੀਰੀਜ਼ ਦੇ ਵਿੱਚ ਕੀਤਾ ਸੀ, ਉਹ ਮੁਹੰਮਦ ਸਿਰਾਜ ਨੇ ਇਸ ਮੈਚ ਦੇ ਵਿੱਚ ਆਪਣੀ ਬੋਲਿੰਗ ਦੇ ਦਮ ਨਾਲ ਕਰਤਾ ਹੈ ਤੇ ਪੂਰਾ ਕਰਾਊਡ ਪੂਰਾ ਸਿਰਾਜ ਵਾਲੀ ਸੈਲੀਬ੍ਰੇਸ਼ਨ ਸਿਰਾਜ ਦਿਖਾਉਂਦੇ ਹੋਏ ਤੇ ਇੰਡੀਆ ਟੀਮ ਨੇ ਇੱਕ ਬਹੁਤ ਵੱਡਾ ਪਲ, ਇੱਕ ਬਹੁਤ ਵੱਡੀ ਮੂਮੈਂਟ ਕ੍ਰੀਏਟ ਕਰ ਦਿੱਤੀ, ਇੱਕ ਬਹੁਤ ਵੱਡੀ ਮੈਮਰੀ ਕ੍ਰੀਏਟ ਕਰ ਦਿੱਤੀ ਹੈ, ਜਿਹੜੀ ਕਿ ਇੰਡੀਆ ਟੀਮ ਨਾਲ ਬਹੁਤ ਲੰਬੇ ਸਮੇਂ ਤੱਕ ਰਹੂਗੀ। ਬਹੁਤ 6 ਰਨਾਂ ਨਾਲ ਹਾਲਾਂਕਿ ਮੈਚ ਜਿੱਤਿਆ, ਬਟ ਇੱਕ ਵੱਡੀ ਜਿੱਤ ਹੈ। ਸੀਰੀਜ਼ ਡਰਾਅ ਜ਼ਰੂਰ ਹੋਈ ਹੈ, ਬਟ ਮੁਹੰਮਦ ਸਿਰਾਜ ਨੇ ਇੱਥੇ ਆਪਣਾ ਇੱਕ ਰੁਤਬਾ, ਆਪਣਾ ਇੱਕ ਨਾਮ, ਆਪਣਾ ਇੱਕ ਪਹਿਚਾਣ ਛੱਡ ਦਿੱਤੀ ਹੈ ਕਿ ਮੁਹੰਮਦ ਸਿਰਾਜ ਜਦ ਇੰਡੀਆ ਟੀਮ ਨੂੰ ਇੱਕ ਵੱਡੇ ਕਿਸੇ ਕਰੈਕਟਰ ਦੀ ਜ਼ਰੂਰਤ ਹੈ ਤਾਂ ਉੱਥੇ ਇੰਡੀਆ ਟੀਮ ਵਾਸਤੇ ਹਿੱਕ ਤਾਣ ਕੇ ਖੜ੍ਹਾ ਹੈ ਮੁਹੰਮਦ ਸਿਰਾਜ। ਵਰੁਣ ਐਰੋਨ ਦੀ ਵੀ ਸਟੇਟਮੈਂਟ ਸੀਗੀ ਕਿ ਮੁਹੰਮਦ ਸਿਰਾਜ ਦੇ ਕੋਲ ਆਪਣਾ ਇੱਕ ਸਾਰੀਆਂ ਚੀਜ਼ਾਂ ਛੱਡ ਕੇ ਜੋ ਇੱਕ ਸਭ ਤੋਂ ਬੜਾ ਚੀਜ਼ ਆ, ਉਹ ਹੈ ਮੁਹੰਮਦ ਸਿਰਾਜ ਦਾ ਜਿਗਰਾ ਤੇ ਦਿਲ, ਤੇ ਉਹ ਆਪਾਂ ਨੂੰ ਦੇਖਣ ਨੂੰ ਮਿਲਿਆ। ਗੌਤਮ ਗੰਭੀਰ ਵੀ ਬਹੁਤ ਜ਼ਿਆਦਾ ਖੁਸ਼ ਤੇ ਮੈਂ ਵੀ ਥੋੜ੍ਹਾ ਇਮੋਸ਼ਨਲ ਹੋ ਗਿਆ, ਪਰ ਬਹੁਤ ਵੱਡੀ ਜਿੱਤ ਇੰਡੀਆ ਟੀਮ ਵਾਸਤੇ, ਬਹੁਤ ਵੱਡੀ ਜਿੱਤ। ਸਪੋਰਟਿੰਗ ਸਟਾਫ ਖੁਸ਼, ਸ਼ੁਭਮਨ ਗਿੱਲ ਖੁਸ਼, ਇੰਡੀਆ ਟੀਮ ਖੁਸ਼, ਕਰਾਊਡ ਖੁਸ਼, ਇੰਗਲੈਂਡ ਦਾ ਕਰਾਊਡ ਖੁਸ਼ ਤੇ ਇੰਡੀਆ ਦੇ ਦੇਸ਼ ਦੇ ਜਿੰਨੇ ਵੀ ਵਾਸੀ, ਜਿੰਨੇ ਵੀ ਮੈਚ ਦੇਖ ਰਹੇ ਲੋਕ, ਸਾਰੇ ਖੁਸ਼। ਬਹੁਤ ਵੱਡਾ ਪਲ ਇੰਡੀਆ ਟੀਮ ਵਾਸਤੇ, ਬਹੁਤ ਵੱਡੀ ਇੱਕ ਵਿਨ ਇੰਡੀਆ ਟੀਮ ਨੂੰ ਮਿਲੀ ਹੈ। ਬਹੁਤ ਜੋ ਵੀ ਹੋ, ਇੰਡੀਆ ਟੀਮ ਨੇ ਜੋ ਕੀਤਾ ਹੈ ਇੱਥੇ ਇੰਗਲੈਂਡ ਦੀ ਟੀਮ ਨੂੰ ਇੰਗਲੈਂਡ ਦੇ ਘਰ ਵਿੱਚ ਜਾ ਕੇ ਪੰਜ test ਮੈਚਾਂ ਦੇ ਵਿੱਚ ਡੋਮੀਨੇਟ ਕਰਿਆ। ਹਾਲਾਂਕਿ ਲਾਰਡਸ ਵਾਲੀ ਵਿਨ ਵੀ ਇੰਡੀਆ ਟੀਮ ਦੇ ਬਿਲਕੁਲ ਹੱਥ ਵਿੱਚ ਸੀ, ਥੋੜ੍ਹਾ ਜਿਹਾ ਉੱਥੇ ਲੱਕ ਸਾਥ ਨਹੀਂ ਦਿੱਤਾ, ਬਟ ਮੁਹੰਮਦ ਸਿਰਾਜ ਦੀ ਉੱਥੇ ਵੀ ਤਾਰੀਫ ਕਰਨੀ ਬਣਦੀ ਸੀ, ਰਵਿੰਦਰ ਜਡੇਜਾ ਦੀ ਤਾਰੀਫ ਕਰਨੀ ਬਣਦੀ ਸੀਗੀ ਤੇ ਜੋ KL Rahul, Shubman Gill ਤੇ ਪੂਰੀ ਇੰਡੀਆ ਟੀਮ ਨੇ ਪਲ ਪਲ ਤੇ ਆ ਕੇ ਆਪਣਾ ਜੋ ਕਲਾਸ ਦਿਖਾਈ ਆ, ਆਪਣਾ ਜਿੰਨਾ ਕੰਟਰੀਬਿਊਟ ਕਰਿਆ ਇੰਡੀਆ ਟੀਮ ਵਾਸਤੇ, ਵੱਡੇ ਨਾਮ ਟੀਮ 'ਚ ਨਾ ਹੋਣ ਦੇ ਬਾਵਜੂਦ ਵੀ ਇਸ ਟੀਮ ਨੇ ਇੱਕ ਇੱਦਾਂ ਐਜ਼ ਅ ਯੂਨਿਟ ਜੋ ਟੀਮ ਖੇਲੀ ਹੈ, ਜਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ, ਉਹ ਬਹੁਤ ਜ਼ਿਆਦਾ ਕਾਬਿਲ ਤਾਰੀਫ ਹੈ।
ਬਹੁਤ ਸਾਰੇ ਪਲ ਨੇ ਇਸ ਮੈਚ ਦੇ ਵਿੱਚ, ਸਾਰੇ ਪਲ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਂ ਜਦੋਂ ਇਸ ਮੈਚ ਦੇ ਰਿਗਾਰਡਿੰਗ ਵੀਡੀਓ ਲੈ ਕੇ ਆਉਂਗਾ, ਜਿਹਦੇ ਵਿੱਚ ਆਪਾਂ ਸਾਰੇ ਪਲਾਂ ਦੀ ਚਰਚਾ ਕਰੂੰਗੇ ਤੇ ਕਿਆ ਕਿਆ ਉਹ ਚਾਂਸ ਰਹੇ ਨੇ ਜਿਹਦੇ ਕਾਰਨ ਇੰਡੀਆ ਟੀਮ ਨੇ ਸੀਰੀਜ਼ ਨੂੰ ਡਰਾਅ ਕੀਤਾ ਹੈ। ਹਾਲਾਂਕਿ ਇਹ ਸੀਰੀਜ਼ ਡਰਾਅ ਜ਼ਰੂਰ ਹੋਈ ਹੈ, ਬਟ ਇੰਡੀਆ ਟੀਮ ਨੇ ਇੱਥੇ ਡੋਮੀਨੇਟ ਕਰਿਆ ਤੇ ਇੰਡੀਆ ਟੀਮ ਵਾਸਤੇ ਬਹੁਤ ਵੱਡਾ ਖੁਸ਼ੀ ਦਾ ਪਲ ਹੈ। ਲਾਈਵ ਸਟ੍ਰੀਮ ਜਿਨ੍ਹਾਂ ਨੂੰ ਵਧੀਆ ਲੱਗਦੀ ਹੋਏ, ਪਲੀਜ਼ ਲਾਈਕ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਇਹਨਾਂ ਮੈਚਸ ਦੇ ਰਿਲੇਟਡ ਵੀਡੀਓਜ਼ ਤੇ ਹੋਰ ਜਿਹੜੇ ਮੈਚਸ ਆ ਰਹੇ ਨੇ, ਏਸ਼ੀਆ ਕੱਪ ਦੇ ਹੋਣ ਜਾਂ ਜਿੱਦਾਂ ਵੀ ਹੋਣ, ਸਾਰਿਆਂ ਦੀ ਲਾਈਵ ਸਟ੍ਰੀਮਿੰਗ ਇਸ ਚੈਨਲ ਦੇ ਉੱਤੇ ਆਏਗੀ। ਪਲੀਜ਼ ਸਪੋਰਟ ਕਰਿਓ, ਪੰਜਾਬੀ ਕਮੈਂਟਰੀ ਨੂੰ ਸਪੋਰਟ ਕਰਿਓ ਤੇ ਜਦ ਤੱਕ ਵਾਸਤੇ ਧੰਨਵਾਦ।